ਢੈਪੀ ਪਿੰਡ ਦੀ ਕਿੰਨੀ ਜ਼ਮੀਨ ਲੈਂਡ ਪੂਲਿੰਗ ਨੀਤੀ ਦੇ ਤਹਿਤ ਅਕਵਾਇਰ ਹੋ ਰਹੀ ਹੈ? ਕਿੰਨੀ ਪੈਲੀ? ਸਾਰ ਕੋਈ ਗਈ?
ਸਾਰੀ ਹੋਈ ਗਈ, ਬਸ ਜਿਹੜਾ ਕੀ ਇੱਕ ਪਾਸੇ ਚਾਰ ਕਿਆਰੇ ਬਚਦੇ ਆ ਤਾਂ ਐ ਤਾਂ ਲੈ ਨਹੀਂ ਧਰਨੀ।
ਅੱਛਾ, ਸਾਰੀ ਗਈ। ਹੁਣ ਜਿੰਨੀ ਪੈਲੀ ਗਈ ਹੈ, ਕੀ ਉਹ ਸਾਰੇ ਬੰਦੇ ਇੱਥੇ ਹਾਜ਼ਰ ਆ? ਹੈ ਸਾਰੇ? ਹਾਂ, ਸਾਰੇ ਖੜੇ ਹੋਣੇ ਬੰਦੇ। ਹਾਂ, ਬਾਈ ਸੌ ਵੋਟ ਹੈ ਤੇ ਤਕਰੀਬਨ ਸਾਰੀ ਪੈਲੀ ਇੱਕ ਪਾਸੇ ਦੀ ਲੰਘ ਗਈ, ਲੈਂਡ ਪੂਲਿੰਗ ਨੀਤੀ ਵਾਲੇ ਦੱਬਣ ਆ ਗਏ ਤੇ ਲੋਕ ਘਰਾਂ 'ਚ ਬੈਠੇ ਆ, ਮੀਂਹ ਮੂੰਹ ਪੈਂਦਾ ਕੀ ਆ, ਗੁਰਦੁਆਰੇ ਪਕਾਉਂਦੇ ਹੋਣ। ਇਹ ਬੰਦਾ ਇਹਦਾ ਬਰਨਾਲੇ 'ਚ ਪਿੰਡ ਆ, ਮੇਰਾ ਬਠਿੰਡੇ 'ਚ, ਨਵਦੀਪ ਦਾ ਹਰਿਆਣੇ 'ਚ। ਅਸੀਂ ਚੱਲ ਕੇ ਆ ਗਏ। ਸੀਆਈਡੀ ਤੁਹਾਡੇ ਮਗਰ ਮਗਰ ਫਿਰਦੀ ਹੈ, ਸਾਡੇ ਤਿੰਨ ਚਾਰ ਬੰਦੇ ਫਿਰਦੇ ਸੀਆਈਡੀ ਵਾਲੇ ਵੀ ਕਿੰਨੇ ਬੰਦੇ ਪਿੰਡ 'ਚੋਂ ਇਕੱਠੇ ਹੋਣਗੇ, ਕਿੰਨੇ ਬੰਦੇ ਕੀ ਬੋਲਦੇ ਆ, ਕਿੰਨੇ ਬੰਦੇ ਕੀ ਬੋਲਦੇ ਆ, ਇਹ ਕੀ ਬੋਲ ਕੇ ਗਏ ਆ। ਹੁਣ ਮੈਂ ਇਹੀ ਹਾਲ ਜੋਧਾ ਦੇਖਿਆ। ਜੋਧਾ ਪਿੰਡ ਦੀ ਗਿਆਰਾਂ ਸੌ ਬਾਨਵੇਂ ਏਕੜ ਪੈਲੀ ਇਹ ਸਕੀਮ ਤਹਿਤ ਦੱਬ ਰਹੇ ਆ ਤੇ ਉੱਥੇ ਗੁਰੂ ਘਰ ਦੇ ਵਿੱਚ ਮਸਾਂ ਪਿੰਡ ਪਿੰਡ ਦਾ ਜੇ ਲਾਈਏ ਅੱਸੀ ਨੱਬੇ ਬੰਦੇ ਹੋਣਗੇ। ਪਿੰਡ ਬਹੁਤ ਵੱਡਾ ਉਹ ਤਾਂ, ਕਿੱਡਾ ਪਿੰਡ ਆ ਉਹ? ਪੰਜ ਹਜ਼ਾਰ ਵੋਟ, ਜਿਹਦੀ ਬਾਰਾਂ ਸੌ ਕਿੱਲਾ ਜ਼ਮੀਨ ਲੈਂਡ ਪੂਲ ਵਿੱਚ ਆ ਗਈ, ਪਹਿਲਾਂ ਦੋ ਸੌ ਕਿੱਲਾ ਸੜਕ 'ਚ ਆ ਗਈ। ਉਹ ਲੋਕ ਘਰੇ ਬੈਠੇ ਆ, ਪੈਸੇ ਚਾਹੀਦੇ ਆ। ਕੀ ਆ ਸਾਡੇ ਵਰਗਿਆਂ ਨੂੰ ਬੁਲਾ ਕੇ ਰੌਲਾ ਗੋਲਾ ਪਾ ਕੇ ਭਾਅ ਭੂ ਵਧਾਉਣਾ ਹੋਵੇ, ਹੈਂ ਵੇਚ ਤਾਂ ਆਪਾਂ ਦੇਣੀ ਆ। ਆ ਤੁਹਾਡੇ ਕੀ ਨਾਂ ਪਿੰਡ ਦਾ ਲੈਂਦੇ ਸੀ ਇੱਧਰ? ਹੈਂ, ਨਹੀਂ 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 ਬੱਲੋਵਾਲ ਨਹੀਂ, ਜਿੱਥੇ ਕਲੋਨੀਆਂ ਨੂੰ ਜ਼ਮੀਨ ਪਈ ਆ ਇੱਧਰ ਸੜਕ ਦੇ ਆਲੇ ਦੁਆਲੇ ਉਹ ਪੂਰਾ ਅਰਕੀ ਅੱਕ ਖੜੇ ਆ, ਝਾੜ ਬੂਟੀ ਖੜੇ ਆ, ਲਲਤੋਂ ਗੋਲੋ ਠੱਕਰਾਲ, ਉਹ ਕਿਹਨੇ ਵੇਚੀ ਆ? ਲੋਕਾਂ ਨੇ ਵੇਚੀ ਆ। ਤੇ ਫਿਰ ਅਸੀਂ ਸਰਕਾਰ ਨੂੰ ਤਾਂ ਕਸੂਰਵਾਰ ਮੰਨਦੇ ਹਾਂ। ਆ ਲੁਧਿਆਣੇ 'ਚ ਚਾਈਨਾ ਆਲੀ ਵਾਲਾ ਮੇਰਾ ਮਿੱਤਰ ਕਹਿੰਦਾ ਬਾਈ ਸਾਡੇ ਤਾਂ ਹਾਲਾਤ ਇਹ ਬਣੇ ਖੜੇ ਆ, ਸਾਡੇ ਤਾਂ ਲੋਕ ਡਰ ਗਏ ਵੀ ਸਾਡੀ ਜ਼ਮੀਨ ਤੇ ਸਰਕਾਰ ਨਾ ਦੱਬ ਲਏ, ਉਦੋਂ ਪਹਿਲਾਂ ਪਹਿਲਾਂ ਹੀ ਵੇਚਣ ਨੂੰ ਡੀਲਰਾਂ ਨੂੰ ਤਿਆਰ ਹੋਏ ਖੜੇ ਆ।
ਤੁਹਾਨੂੰ ਕੀ ਲੱਗਦਾ ਵੀ ਲੁਧਿਆਣੋਂ ਜ਼ਮੀਨ ਵੇਚ ਕੇ ਅਸੀਂ ਬਠਿੰਡੇ ਲੈ ਲਾਂਗੇ, ਮਾਨਸਾ ਲੈ ਲਾਂਗੇ, ਮਲੋਟ ਮੁਕਤਸਰ ਲੈ ਲਾਂਗੇ? ਸਾਡੇ ਵਾਲੇ ਪਾਸੇ ਜ਼ਮੀਨਾਂ ਮੰਨ ਲਓ ਪਰੇ ਨੂੰ ਖੁੱਲੀਆਂ ਨੇ, ਸਾਡੇ ਬਠਿੰਡੇ ਲਾਓ ਕਹਾਂ ਮੁਕਤਸਰ ਜ਼ਮੀਨਾਂ ਖੁੱਲੀਆਂ ਨੇ, ਉੱਥੇ ਵੀ ਸੱਤਰ ਸੱਤਰ ਲੱਖ ਨੂੰ ਕਿੱਲਾ ਗਿਆ, ਲੋਕ ਦੇਣ ਨੂੰ ਤਿਆਰ ਨਹੀਂ ਪੈਲੀ। ਆ ਮੁੱਖ ਮੰਤਰੀ ਕਹੀ ਜਾਂਦਾ ਲੁਧਿਆਣੇ ਵੇਚੋ, ਮੋਹਾਲੀ ਵੇਚੋ, ਭਿੱਖੀ ਲੈ ਲਿਓ, ਵੀ ਲੈ ਭਿੱਖੀ ਜਿਵੇਂ ਜ਼ਮੀਨ ਪਈ ਹੁੰਦੀ ਆ ਵੀ ਆਜੋ ਲੈ ਲਓ। ਇਹੀ ਦੁਖਾਂਤ ਆ, ਇਹੀ ਦੁੱਖ ਆ ਸਾਡਾ। ਮੈਂ ਬਿਮਾਰ ਸੀਗਾ, ਮੈਨੂੰ ਜ਼ੁਕਾਮ ਹੋਇਆ ਪਿਆ, ਸਿਰ ਪਾਟੀ ਜਾਂਦਾ, ਮੈਂ ਫੇਰ ਵੀ ਚੱਲ ਕੇ ਆਇਆ। ਮੈਂ ਨਹੀਂ ਯਾਰ ਪ੍ਰੋਗਰਾਮ ਦਿੱਤੇ ਵੇ ਜਾਣਾ ਬਣਦਾ। ਇੰਨਾ ਘਰਾਂ ਚੋਂ ਬਾਈ ਸੌ ਵੋਟ ਦਾ ਪਿੰਡ ਲੋਕ ਨਹੀਂ ਉੱਠ ਕੇ ਆਏ, ਪੰਜ ਹਜ਼ਾਰ ਵੋਟ ਦਾ ਪਿੰਡ ਕੱਲਾ ਕੱਲਾ ਬੱਚਾ ਬੱਚਾ ਆਉਣਾ ਜਿਹਦੇ ਪਿੰਡ ਦੀ ਬਾਰਾਂ ਸੌ ਕਿੱਲਾ ਜ਼ਮੀਨ ਜਾ ਰਹੀ ਹੈ, ਉੱਥੇ ਨਹੀਂ ਬੰਦੇ ਉੱਠ ਕੇ ਆਏ, ਤੇ ਬੰਦੇ ਆਉਣਗੇ ਕਿੱਥੋਂ? ਸਾਡਾ ਦਿਮਾਗ ਘੁੰਮਿਆ। ਅਸੀਂ ਤੁਹਾਡੇ ਪਿੰਡ ਸਰਪੰਚ ਖੜੇ ਹੋਣਾ, ਐਮਐਲਏ ਖੜੇ ਹੋਣਾ ਇੱਥੇ ਅਸੀਂ ਆ ਕੇ, ਫੇਰ ਸਾਡਾ ਕੀ ਰੌਲਾ? ਅਸੀਂ ਸਰਕਾਰਾਂ ਨਾਲ ਮੱਥੇ ਕਿਉਂ ਲਾਏ ਆ? ਤਿੰਨ ਤਰੀਕ ਨੂੰ ਲੁਧਿਆਣੇ ਖੜ ਕੇ ਲੋਕਾਂ ਨੂੰ ਹਾਕ ਮਾਰੀ, ਸੱਤ ਮਹੀਨੇ ਤੋਂ ਪਹਿਲਾਂ ਫਿਰਦੇ ਰਹੇ ਪਿੰਡੋਂ ਪਿੰਡੀ ਐ ਜਾ ਕੇ ਲੋਕਾਂ ਨੂੰ ਜਗਾਉਂਦੇ, ਉਹ ਸਾਰਾ ਦੱਖਣੀ ਮਾਲਵਾ ਲੁਧਿਆਣਾ ਲੈ ਕੇ ਅਬੋਹਰ ਫਾਜ਼ਿਲਕਾ ਤੱਕ, ਉਹ ਛੇ ਜ਼ਿਲ੍ਹੇ ਰਾਜਸਥਾਨ ਦੇ ਜੈਸਲਮੇਰ ਤੱਕ ਗਏ ਵੀ ਆ ਜਾਓ ਲੋਕੋ, ਮਰ ਗਏ, ਕੈਮੀਕਲ ਪੈ ਗਿਆ ਪਾਣੀਆਂ, ਜ਼ਹਿਰਾਂ ਪੈ ਗਈਆਂ, ਨਹੀਂ ਆਏ ਲੋਕ। ਢੈਬੀ ਪਿੰਡ ਚੋਂ ਕਿੰਨੇ ਗਏ ਉਹਦੇ? ਇੱਕ ਨੌਜਵਾਨ, ਧੰਨਵਾਦ ਆ ਤੁਹਾਡਾ, ਨਿਕਲਿਆ ਕੋਈ ਤਾਂ। ਹੁਣ ਲਾਦਾ ਮੇਰਾ ਜ਼ਿਲ੍ਹਾ ਬਠਿੰਡਾ ਪਾਣੀ ਪੀਂਦਾ ਸਤਲੁਜ ਦਾ, ਅਸੀਂ ਤਾਂ ਪੀਂਦੇ ਨਹੀਂ ਪਾਣੀ ਸਤਲੁਜ ਦਾ, ਇਹਦਾ ਹਰੀਕੇ ਪੱਤਣੋਂ ਨਹਿਰ ਨਿਕਲਦੀ ਆ। ਛੇ ਜ਼ਿਲ੍ਹੇ ਪੰਜਾਬ ਦੇ, ਛੇ ਜ਼ਿਲ੍ਹੇ ਗਾਹਾਂ ਹਰਿਆਣਾ ਰਾਜਸਥਾਨ ਦੇ, ਬਾਰਾਂ ਜ਼ਿਲ੍ਹੇ ਪਾਣੀ ਪੀਂਦੇ ਆ। ਮੇਰਾ ਕੀ ਰੌਲਾ ਸੀਗਾ ਸਰਕਾਰ ਨਾਲ? ਮੈਂ ਅੱਜ ਤੱਕ ਵੀ ਕਿਉਂ ਲੜ ਰਿਹਾ ਉੱਥੇ? ਇੱਕ ਪਿੰਡ 'ਚ ਵੜ ਗਿਆ, ਗੱਡੀ ਲੈ ਕੇ ਵੜ ਗਏ ਸੀ, ਮਗਰ ਪੁਲਿਸ ਲੱਗ ਗਈ। ਵੱਡਾ ਪਿੰਡ ਸੀ ਲੁਧਿਆਣੇ ਜ਼ਿਲ੍ਹੇ ਦੇ ਕੋਈ ਪਿੰਡ ਸੀ, ਉਹ ਇੱਕ ਪੁਲਿਸ ਨੇ ਘੇਰ ਲਿਆ ਸਾਨੂੰ, ਲੋਕ ਐ ਬਨੇਰਾਂ ਦੇ ਖੜੇ ਆ ਦੇਖਣ ਤਮਾਸ਼ਾ। ਉਹ ਇੱਕ ਅੰਦਰੋਂ ਨਿਕਲਿਆ, ਦਰਵਾਜ਼ਾ ਆਇਆ ਖੋਲ ਕੇ, ਬਾਹਰ ਖੋਲ ਕੇ, ਦੂਜਾ ਉਹਦੀ ਬਾਂਹ ਫੜ ਕੇ ਲੈ ਗਿਆ ਵੀ ਆਪਾਂ ਕੀ ਲੈਣਾ। ਸਾਡੇ ਵਰਗਿਆਂ ਬੰਦਿਆਂ ਦਾ ਅੰਤ ਸਾਨੂੰ ਵੀ ਪਤਾ ਹੁੰਦਾ, ਜਾਂ ਜੇਲ੍ਹ ਆ ਜਾਂ ਮੌਤ ਆ, ਇਹ ਦੋ ਗੱਲਾਂ। ਪਰ ਲੋਕ ਨਹੀਂ ਜਾਗਦੇ। ਜਾਣ ਤੋਂ ਬਾਅਦ ਬੰਦੇ ਫਿਰ ਭੋਗਾਂ ਤੇ ਇਕੱਠ, ਬਰਛੀਆਂ ਤੇ ਇਕੱਠ, ਸੰਸਕਾਰਾਂ ਤੇ ਇਕੱਠ। ਮਗਰੋਂ ਬੰਦਾ ਯਾਰ ਗੱਲਾਂ ਚੰਗੀਆਂ ਕਰਦਾ ਸੀ, ਮੌਕੇ ਤੇ ਨਹੀਂ ਬੰਦਾ ਕੋਈ ਉੱਠਦਾ। ਇਸੇ ਕਰਕੇ ਕਹਿੰਦੇ ਜ਼ਮੀਨਾਂ ਦਾ ਮਸਲਾ ਨਹੀਂ ਆ, ਇਹ ਤੁਹਾਡੀ ਸੱਭਿਅਤਾ ਦਾ ਮਸਲਾ ਹੈ। ਐਨੇ ਧਾੜਵੀ ਆਏ, ਕਦੇ ਮੁਗਲ ਆਏ, ਕਦੇ ਮੁਗਲ ਆਏ, ਕਦੇ ਅੰਗਰੇਜ਼ ਆਏ, ਸਾਡੀ ਗਿਣਤੀ ਪੰਦਰਾਂ ਸੋਲਾਂ ਹਜ਼ਾਰ ਰਹਿ ਗਈ। ਸਾਰੇ ਵੱਡੇ ਵੱਡੇ ਘੱਲੂਘਾਰੇ ਹੋਏ, ਅੱਧੋਂ ਜ਼ਿਆਦਾ ਕੌਮ ਮਾਰੀ ਗਈ, ਘਰ-ਬਾਰ ਖੋਹ ਲਏ ਗਏ, ਤਬਾਹ ਕਰ ਦਿੱਤੇ ਗਏ, ਜਵਾਕ ਤੱਕ ਮਾਰ ਦਿੱਤੇ ਗਏ, ਜੰਗਲਾਂ ਚਲੇ ਗਏ। ਉੱਥੋਂ ਉੱਠ ਕੇ ਆਏ, ਦੁਬਾਰੇ ਰਾਜ ਕੀਤਾ। ਕਿਉਂ? ਕਿਉਂਕਿ ਉਦੋਂ ਕਿਰਦਾਰ ਜਿਉਂਦੇ ਸੀ, ਅੰਦਰ ਅਣਖਾਂ ਸੀ, ਰੜਕਾਂ ਸੀ, ਜੁਰਤਾਂ ਸੀ, ਦਲੇਰੀਆਂ ਸੀ, ਮੋਹ ਮੁਹੱਬਤ ਸੀ ਆਪਣੀ ਧਰਤੀ ਨਾਲ, ਮਿੱਟੀ ਨਾਲ, ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਨਾਲ। ਹੁਣ ਨਹੀਂ ਹੈ। ਹੁਣ ਤਾਂ ਇੱਥੇ ਮੈਨੂੰ ਕਈ ਵਾਰੀ ਫੋਨ ਕਰਦੇ ਆ, ਮੁੰਡਾ ਕੋਈ ਫੋਨ ਕਰਿਆ ਮੈਨੂੰ ਕਈ ਦਿਨ ਹੋ ਗਏ, ਕਹਿੰਦਾ ਬਾਈ ਮੇਰੀ ਭੈਣ ਨੂੰ ਛੇੜਿਆ ਕਿਸੇ ਨੇ, ਸਾਡੀ ਮਦਦ ਕਰ। ਮੈਂ ਕਿਹਾ ਲੱਖ ਦੀ ਲਾਹਨਤ ਆ ਤੇਰੇ ਤੇ, ਤੂੰ ਮਰਿਆ ਵਾ? ਸਿਰ ਪਾੜ ਕੇ ਮੇਰੇ ਕੋਲੇ ਆ ਜਾ, ਫਿਰ ਤਾਂ ਮੈਂ ਕਹੀ ਵੀ ਤੂੰ ਠੀਕ ਹੈ। ਇੱਥੋਂ ਤੱਕ ਨਿਕਲ ਗਏ ਬਾਈ, ਕਿੱਥੇ ਖੜਾਂਗੇ ਜਾ ਕੇ? ਅੱਖਾਂ ਦੇ ਘਸੁੰਨ ਦੇ ਰਹੋਗੇ, ਮੇਰੀ ਗੱਲ ਚੇਤੇ ਰੱਖਿਓ। ਧਰਤੀ ਦਾ ਟੁਕੜਾ ਤੁਹਾਡੇ ਕੋਲ ਹੈਗਾ ਨਾ, ਨਾ ਉਹਨੂੰ ਜੰਗ ਲੱਗਣੀ ਹੈ, ਨਾ ਉਹਨੂੰ ਸਿਉਂਕ ਲੱਗਣੀ ਹੈ, ਨਾ ਉਹਨੂੰ ਕੋਈ ਚੋਰੀ ਕਰਕੇ ਲਿਜਾ ਸਕੇ। ਪੈਸਾ ਅੱਜ ਮੰਨ ਲਓ ਦਸ ਕਰੋੜ, ਵੀਹ ਕਰੋੜ, ਪੰਜਾਹ ਕਰੋੜ, ਸੌ ਕਰੋੜ ਵੀ ਵੱਟ ਲਓਗੇ, ਪੈਸੇ ਦਾ ਕੀ ਕਰੋਗੇ? ਇਹ ਐਨ ਐਚ ਆਈ ਏ ਦਾ ਬਹੁਤ ਵੱਡੇ ਅਫਸਰ ਦਾ ਇੱਕ ਬਿਆਨ ਆ ਸਰਦਾਰ ਹਮੀਰ ਸਿੰਘ ਕੋਲੇ, ਕਹਿੰਦਾ ਜੇ ਪੰਜ ਗੁਣਾ ਵੀ ਲੋਕ ਮੰਗਣਗੇ ਕੀਮਤ ਤੈਅ ਹੋਈ ਤੋਂ ਬਾਅਦ, ਅਸੀਂ ਪੰਜ ਗੁਣਾ ਵੀ ਦੇਣ ਨੂੰ ਤਿਆਰ ਹੈ, ਪਰ ਜ਼ਮੀਨ ਨਹੀਂ ਛੱਡਣੀ ਲੋਕਾਂ ਤੋਂ। ਦੁਨੀਆ ਦੀ ਆਬਾਦੀ ਦੇਖੋ ਕਿੱਥੇ ਜਾ ਰਹੀ ਹੈ, ਧਰਤੀ ਘਟ ਰਹੀ ਹੈ। ਤੁਹਾਡਾ ਲੁਧਿਆਣਾ ਜ਼ਿਲ੍ਹਾ ਪੰਜਾਹ ਪਿੰਡਾਂ ਦੀ ਜ਼ਮੀਨ ਖਾ ਗਿਆ, ਮੋਹਾਲੀ ਕਿੰਨੇ ਪਿੰਡਾਂ ਦੀ ਜ਼ਮੀਨ ਖਾ ਗਿਆ, ਪਟਿਆਲਾ, ਜਲੰਧਰ, ਗੁਰਦਾਸਪੁਰ, ਪਠਾਨਕੋਟ, ਸੰਗਰੂਰ, ਮਾਨਸਾ ਕਿੰਨੇ ਕਿੰਨੇ ਪਿੰਡਾਂ ਦੀਆਂ ਜ਼ਮੀਨਾਂ ਖਾ ਗਈ ਸ਼ਹਿਰ। ਧਰਤੀ ਤਾਂ ਘਟ ਰਹੀ ਹੈ। ਕਲੋਨੀਆਂ 'ਚ, ਸੜਕਾਂ 'ਚ, ਆਹ ਨਵੀਂ ਰੇਲ ਦੀ ਲੀਹ ਕੱਢਣ ਜਾ ਰਹੇ ਆ, ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਬੁਲਟ ਟ੍ਰੇਨ ਚਲਾਉਣੀ ਆ ਕਹਿੰਦੇ। ਉਹ ਵੀਹ ਵੀਹ ਫੁੱਟ ਉੱਚੀਆਂ ਕੰਧਾਂ ਕੱਢਤੀਆਂ, ਸੜਕਾਂ ਚਾਰ ਚੁਫੇਰੇ ਪੰਜਾਬ ਨੂੰ ਘੇਰ ਲਿਆ। ਅੱਜ ਅੱਜ ਮੈਂ ਗਰੰਟੀ ਕਰਦਾ, ਤੜਕਿਓਂ ਲੈ ਕੇ ਆਥਣ ਤੱਕ ਪੂਰਾ ਗੱਡਮਾ ਮੀਂਹ ਪੈ ਜੇ, ਸਾਰਾ ਪੰਜਾਬ ਡੁੱਬ ਕੇ ਮਰ ਜੂ। ਨਿਕਲਣ ਨੂੰ ਥਾਂ ਹੈਗਾ ਪਾਣੀ ਦੇ? ਇੱਕ ਦੱਸੋ, ਐਡੀਆਂ ਐਡੀਆਂ ਪਾਈਪਾਂ ਨੇ ਕੱਢ ਕੇ ਉਹ ਵੀ ਬੰਦ ਹੋ ਜਾਣਗੀਆਂ। ਤਾਂ ਆ ਖੜ ਜੋ ਚਾਰ ਸਾਲ ਵੀਹ ਉਨੱਤੀ ਤੱਕ ਜਾਂਦੇ ਆ, ਅਠਾਈ ਉਨੱਤੀ ਤੱਕ ਜਾਂਦੇ ਆ, ਆ ਸਾਰਾ ਡਬਲਯੂ ਟੀ ਓ ਦੇ ਸਮਝੌਤੇ ਆ, ਸਾਰੇ ਤੁਹਾਡੇ ਲਾਂਘੇ ਖੁੱਲ ਜਾਣੇ ਆ, ਵਪਾਰ ਸ਼ੁਰੂ ਹੋ ਜਾਣਾ। ਇਹ ਐਵੇਂ ਕਹੇ ਪਾਕਿਸਤਾਨ ਨਾਲ ਸਾਡਾ ਆਹ ਰੌਲਾ, ਸਾਡੀ ਆਹ ਦੁਸ਼ਮਣੀ ਹੈ, ਉਹਦੀਆਂ ਹੱਥ ਮਿਲਾ ਕੇ ਪਾਕਿਸਤਾਨ ਨਾਲ ਕਹਿਣਗੇ ਲਾਂਘਾ ਖੁੱਲ ਗਿਆ, ਯੂਰਪ ਤੱਕ ਇੱਥੋਂ ਵਪਾਰ ਹੋਣਾ। ਉਹਦੇ ਤੁਹਾਡੀ ਧਰਤੀ ਦੀ ਕੀਮਤ ਪੈਣੀ ਹੈ। ਭੋਜਨ ਦੀ ਮੰਗ ਵੱਧ ਰਹੀ ਹੈ, ਫੂਡ ਦੀ ਮੰਗ ਵੱਧ ਰਹੀ ਹੈ, ਆਬਾਦੀ ਵੱਧ ਰਹੀ ਹੈ, ਉਹਦੇ ਹਿਸਾਬ ਨਾਲ ਧਰਤੀ ਘਟ ਰਹੀ ਹੈ। ਇੱਕ ਗੱਲ ਚੇਤੇ ਰੱਖਿਓ, ਜਿਹੜੇ ਬੰਦੇ ਦਾ, ਜਿਹੜੀ ਕੌਮ ਦਾ, ਜਿਹੜੇ ਘਰਾਣੇ ਦਾ, ਜਿਹੜੀ ਹਕੂਮਤ ਦਾ ਧਰਤੀ ਤੇ ਕਬਜ਼ਾ ਹੈ, ਭੋਜਨ ਤੇ ਕਬਜ਼ਾ ਹੈ, ਉਹਦਾ ਪੂਰੀ ਦੁਨੀਆ ਤੇ ਕਬਜ਼ਾ ਹੈ।
ਅੱਗੇ ਸਾਡੇ ਬਜ਼ੁਰਗ ਬਾਜ਼ਾਰ ਚੋਂ ਕੀ ਚੀਜ਼ਾਂ ਲਿਆਉਂਦੇ? ਚਾਹ ਪੱਤੀ ਤੇ ਲੂਣ ਦੀ ਥੈਲੀ। ਤੀਜੀ ਚੀਜ਼ ਬਾਜ਼ਾਰ ਨਹੀਂ ਲੈ ਜਾਂਦੇ ਸਾਡੇ ਬਾਪੂ। ਅੱਗ ਵੀ ਸਾਡੀਆਂ ਬੁੜੀਆਂ ਹਾਰ ਕੇ ਦੱਬ ਦਿੰਦੀਆਂ ਸੀਗੀਆਂ, ਪਾਥੀ ਤੜਕੇ ਕੱਢ ਕੇ ਉਹੀ ਬਾਲ ਲੈਂਦੀਆਂ ਸੀ, ਸੀਖਾਂ ਦੀ ਡੱਬੀ ਵੀ ਨਹੀਂ ਸੀ ਲੈ ਕੇ ਜਾਂਦੇ। ਕੁੱਲ ਚੀਜ਼ ਸਾਡੇ ਖੇਤਾਂ 'ਚ ਹੁੰਦੀ ਸੀ। ਹੁਣ ਕਿਹੜੀ ਚੀਜ਼ ਹੈ ਜਿਹੜੀ ਅਸੀਂ ਬਾਜ਼ਾਰ ਤੋਂ ਨਹੀਂ ਲੈ ਕੇ ਆਉਂਦੇ? ਹਰ ਚੀਜ਼ ਬਾਜ਼ਾਰ ਤੋਂ ਲੈ ਕੇ ਆਉਂਦੇ ਹਾਂ। ਸਾਨੂੰ ਸਾਡੀ ਖੇਤੀ ਚੋਂ ਕੱਢ ਕੇ, ਅਸਲ ਦੇ ਵਿੱਚ ਹਰ ਸਾਲ ਦਾ ਇਹ ਅੰਕੜਾ, ਹਰ ਸਾਲ ਪੰਜ ਏਕੜ ਪੈਲੀ ਇੱਕ ਪਿੰਡ ਦੇ ਵਿੱਚੋਂ ਰੁਕ ਜਾਂਦੀ ਹੈ। ਕਿਸੇ ਨੇ ਘਰ ਪਾ ਲਿਆ, ਕੋਈ ਸੜਕ 'ਚ ਆ ਗਈ, ਕੋਈ ਕਲੋਨੀਆਂ 'ਚ ਆ ਗਈ। ਐਵਰੇਜ ਹੈ ਪੂਰੇ ਪੰਜਾਬ ਦੀ ਤੇਰਾਂ ਹਜ਼ਾਰ ਦੇ ਕਰੀਬ ਪੰਜਾਬ ਦਾ ਪਿੰਡ ਹੈ, ਪੈਂਹਠ ਹਜ਼ਾਰ ਏਕੜ ਪੈਲੀ ਪੰਜਾਬ ਦੀ ਹਰ ਸਾਲ ਰੁਕ ਜਾਂਦੀ ਹੈ। ਹਰ ਸਾਲ ਹਰ ਪਿੰਡ ਦੇ ਵਿੱਚੋਂ ਤਿੰਨ ਘਰ ਖੇਤੀ ਤੋਂ ਬਾਹਰ ਹੋ ਜਾਂਦੇ, ਖੇਤੀ ਛੱਡ ਦਿੰਦੇ। ਤੇਰਾਂ ਤੀਹ ਉਨਤਾਲੀ, ਚਾਰ ਹਜ਼ਾਰ ਪਰਿਵਾਰ ਹਰ ਸਾਲ ਖੇਤੀ ਤੋਂ ਬਾਹਰ ਹੋ ਜਾਂਦੇ। ਅਸਲ ਦੇ ਵਿੱਚ ਸਾਨੂੰ ਲਿਆਂਦਾ ਗਿਆ ਇੱਥੇ ਵੀ ਇਹ ਲਾਹੇਵੰਦ ਨਹੀਂ ਹੈਗਾ ਧੰਦਾ। ਕਿ ਆਮ ਹੀ ਘਰਾਂ 'ਚ ਆਪਾਂ ਮੁੰਡਿਆਂ ਨੂੰ ਕਹਿੰਦੇ ਸੁਣਦੇ ਰਹੇ ਆ ਬਜ਼ੁਰਗ, ਉਹ ਛੱਡ ਪਰੇ, ਖੇਤੀ 'ਚ ਨਹੀਂ ਕੁਛ ਬਚਦਾ, ਕੋਈ ਪੜ੍ਹ ਪੁੜਦਾ ਨੌਕਰੀ ਲੈ ਲੇਗਾ, ਕਿੱਥੇ ਤੂੰ ਐਵੇਂ ਧੰਨ ਪਿੱਟਦਾ ਫਿਰੇਗਾ, ਘੱਟਾ ਛਾਣਦਾ ਫਿਰੇਗਾ। ਆਮ ਹੀ ਗੱਲਾਂ ਸੀਗੀਆਂ। ਅੱਜ ਦੁਨੀਆ ਦੇ ਵੱਡੇ ਘਰਾਣੇ, ਬਿਲ ਗੇਟਸ ਵਰਗੇ, ਐਲਨ ਮਸਕ ਵਰਗੇ, ਅੰਬਾਨੀ, ਅਡਾਨੀ, ਜਿੰਨੇ ਦੁਨੀਆ ਦੇ ਵੱਡੇ ਘਰਾਣੇ ਐ, ਦੁਨੀਆ ਦੇ ਬਾਰਾਂ ਬੰਦਿਆਂ ਕੋਲੇ, ਧਿਆਨ ਨਾਲ ਸੁਣ ਲਿਓ, ਦੁਨੀਆ ਦੇ ਬਾਰਾਂ ਬੰਦਿਆਂ ਕੋਲੇ ਦੁਨੀਆ ਦੀ ਸੱਤਰ ਪਰਸੈਂਟ ਧਰਤੀ ਤੇ ਕਬਜ਼ੇ ਨੇ। ਬਾਰਾਂ ਬੰਦੇ ਸਿਰਫ, ਬਾਰਾਂ ਵੱਡੀਆਂ ਕੰਪਨੀਆਂ ਕਹ ਲਓ, ਵੱਡੇ ਘਰਾਣੇ ਕਹ ਲਓ, ਬਾਰਾਂ ਬੰਦੇ ਸੱਤਰ ਪਰਸੈਂਟ ਧਰਤੀ ਪੂਰੇ ਜਿੰਨੇ ਵੀ ਮਹਾਦੀਪ ਨੇ, ਯੂਰਪ ਮਹਾਦੀਪ ਆ, ਅਫਰੀਕਾ, ਅਮਰੀਕਾ, ਸਾਰਿਆਂ 'ਚ ਇਹ ਕਾਬਜ਼ ਹੋ ਚੁੱਕੇ। ਪਤਾ ਅਗਲਿਆਂ ਨੂੰ ਵੀ ਇੱਥੋਂ ਹੀ ਸਾਰਾ ਕੰਮ ਚੱਲਣਾ, ਕਿਉਂਕਿ ਜੇ ਇਨਸਾਨ ਨੇ ਜਿਉਂਦਾ ਰਹਿਣਾ ਹੈ ਤਾਂ ਉਹਦੇ ਲਈ ਭੋਜਨ ਦੀ ਲੋੜ ਹੈ, ਉਹ ਧਰਤੀ 'ਚੋਂ ਪੈਦਾ ਹੋਣਾ। ਜੇ ਧਰਤੀ ਤੇ ਕਬਜ਼ਾ ਦੇ ਆਪੇ ਸਾਡਾ ਸਾਰੇ ਕਰਕੇ ਕਬਜ਼ਾ ਹੋ। ਬੋਲੀ ਲਈ ਮੈਂ ਸੋਲਾਂ 'ਚ ਲੜਿਆ, ਦੋ ਹਜ਼ਾਰ ਸੋਲਾਂ 'ਚ ਮੈਂ ਪਰ ਰੰਗ ਮਾਰ ਤੇ ਬੋਰਡਾਂ ਤੇ ਮੇਰੇ ਤੇ ਚੌਦਾਂ ਪੰਦਰਾਂ ਪਰਚੇ ਦਰਜ ਹੋਏ, ਛੇ ਮਹੀਨੇ ਜੇਲ੍ਹ ਵੀ ਕੱਟ ਕੇ ਆਇਆ। ਅੱਜ ਵੀ ਸਕੂਲਾਂ ਜਾ ਕੇ ਲੜਦਾ ਵੀ ਇਹ ਸਾਡੀ ਬੋਲੀ ਬਚਣੀ ਚਾਹੀਦੀ ਹੈ। ਮਰਾਠੇ ਦੇਖੋ ਕਿਵੇਂ ਲੜ ਰਹੇ ਆ। ਤੁਸੀਂ ਮਹਾਰਾਸ਼ਟਰ ਦੇ ਵਿੱਚ ਪਿੱਛੇ ਜਿਹੇ ਹੁਣ ਕਾਫੀ ਉਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ ਵੀ ਜੇ ਮਹਾਰਾਸ਼ਟਰ ਰਹਿਣਾ ਮਰਾਠੀ ਬੋਲਣੀ ਪੈਣੀ ਹੈ। ਉੱਥੋਂ ਦੇ ਦੋ ਬੰਦੇ, ਬਾਲ ਠਾਕਰੇ ਹੋਇਆ ਇੱਕ, ਉਹਦਾ ਇੱਕ ਭਤੀਜਾ ਰਾਜ ਠਾਕਰੇ, ਇੱਕ ਊਧਵ ਠਾਕਰੇ ਦਾ ਮੁੰਡਾ ਹੈ, ਉਹ ਲੜਾਈ ਲੜ ਰਹੇ ਆ। ਕਿੰਨੇ ਕੁ ਬੰਦਿਆਂ ਨੇ ਉਹਨਾਂ ਬਾਰੇ ਜਾਣਦੇ ਆ? ਕੋਈ ਬੰਦਾ ਉਹਨਾਂ ਬਾਰੇ ਜਾਣਦਾ? ਕੋਈ ਨੌਜਵਾਨ ਜਾਣਦਾ ਉਹਨਾਂ ਬਾਰੇ? ਇਹ ਲੜਾਈ ਬਾਰੇ ਜਾਣਦੇ ਆ ਆਪਾਂ? ਮੈਂ ਦੱਖਣ ਜਾ ਕੇ ਆਇਆ, ਕੇਰਲਾ, ਕਰਨਾਟਕਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ, ਇਹਨਾਂ ਸੂਬਿਆਂ 'ਚ, ਪੱਛਮੀ ਬੰਗਾਲ 'ਚ ਜਾ ਕੇ ਆਇਆ, ਦੇਖਣ ਗਿਆ ਉੱਥੇ ਵੀ ਇਹ ਲੋਕ ਕਿਹੋ ਜਿਹੇ ਨੇ, ਇਹ ਆਪਣੀ ਮਿੱਟੀ ਨੂੰ, ਆਪਣੀ ਬੋਲੀ ਨੂੰ, ਆਪਣੀ ਸੱਭਿਅਤਾ ਨੂੰ ਕਿਵੇਂ ਪਿਆਰ ਕਰਦੇ ਆ। ਉਹਨਾਂ ਲਈ ਜੇ ਤੁਸੀਂ ਕਹੋਗੇ ਵੀ ਆਹ ਤੇਰੀ ਬੋਲੀ ਆ, ਤੇਰੀ ਜ਼ਿੰਦਗੀ ਹੈ, ਉਹ ਕਹਿਣਗੇ ਜ਼ਿੰਦਗੀ ਲੈ ਜਾ, ਸਾਡੀ ਬੋਲੀ ਬਾਰੇ ਮਾੜਾ ਨਾ ਬੋਲੀ। ਇੱਥੋਂ ਤੱਕ ਲੋਕ ਸਮਰਪਿਤ ਨੇ।
ਸੋ ਕਿਸੇ ਵੀ ਪੂਰੇ ਦੱਖਣ ਦੇ ਵਿੱਚ, ਪੂਰੇ ਬੰਗਾਲ 'ਚ ਕਿਤੇ ਵੀ ਕੋਈ ਬੋਰਡ ਸੜਕਾਂ ਤੇ, ਬੱਸਾਂ ਤੇ, ਦਫ਼ਤਰਾਂ 'ਚ, ਸਕੂਲਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਦੂਜੀ ਤੀਜੀ ਬੋਲੀ ਨਹੀਂ ਮਿਲੂਗੀ। ਬੰਗਾਲ ਦੀ ਬੰਗਲਾ ਬੋਲੀ ਹੈ, ਮਲਿਆਲਮ ਹੈ, ਤੇਲਗੂ ਹੈ, ਤਾਮਿਲ, ਕੰਨੜ ਹੈ, ਉੜੀਆ ਹੈ। ਉਹਨਾਂ ਲੋਕਾਂ ਨੂੰ ਇੰਨਾ ਮੁਹੱਬਤ ਤੇ ਪਿਆਰ ਹੈ। ਹੁਣ ਆਪਾਂ ਢੈਪੀ ਪਿੰਡ 'ਚ ਖੜੇ ਆ। ਢੈਪੀ ਪਿੰਡ 'ਚ ਮੈਨੂੰ ਦੱਸੋ ਵੀ ਤੁਹਾਡੇ ਜਵਾਕ ਸਕੂਲਾਂ 'ਚ ਪੜ੍ਹਦੇ ਆ, ਆਪਾਂ ਕਿੰਨੇ ਕੁ ਵਾਰੀ ਸਕੂਲ 'ਚ ਜਾਂਦੇ ਆ ਆਪਣੇ ਜਵਾਕ ਦੇ ਮਗਰ ਵੀ ਸਾਡੇ ਜਵਾਕ ਨੂੰ ਕਿਹੜੀ ਬੋਲੀ ਨਾਲ ਜੋੜਿਆ ਜਾ ਰਿਹਾ, ਕਿਹੜੇ ਇਤਿਹਾਸ ਨਾਲ ਜੋੜਿਆ ਜਾ ਰਿਹਾ? ਦੱਸਿਓ ਜੀ, ਕੋਈ ਬੰਦਾ ਬਾਂਹ ਖੜੀ ਕਰੋ। ਸਾਰਿਆਂ ਦੇ ਪੜ੍ਹਦੇ ਹੋਣੇ ਆ। ਆ ਮੈਂ ਵੀਡੀਓ ਸੁਣ ਰਿਹਾ ਸੀ ਇੱਥੇ ਬੈਠਾ ਹੁਣੀ, ਮੇਰੇ ਕੋਲ ਕਿਸੇ ਮੁੰਡੇ ਨੇ ਭੇਜੀ ਹੈ, ਗੁਰੂ ਨਾਨਕ ਯੂਨੀਵਰਸਿਟੀ ਅੰਮ੍ਰਿਤਸਰ, ਉਹਦਾ ਵਾਈਸ ਚਾਂਸਲਰ ਮੋਹਨ ਭਾਗਵਤ ਨਾਲ ਮੀਟਿੰਗ ਕਰੀ ਜਾਂਦਾ। ਮੋਹਨ ਭਾਗਵਤ ਬਾਰੇ ਕਿੰਨੇ ਕੁ ਜਾਣਦੇ ਹੋ? ਸੰਘ ਦਾ ਮੁਖੀ ਹੈ, ਆਰਐਸਐਸ ਦਾ ਮੁਖੀ ਹੈ। ਜਿੰਨੇ ਤੁਹਾਡੀਆਂ ਯੂਨੀਵਰਸਿਟੀਆਂ 'ਚ ਵੀਸੀ ਲੱਗੇ ਹੈ, ਤੁਹਾਡੇ ਕਾਲਜਾਂ ਦੇ ਪ੍ਰਿੰਸੀਪਲ ਹੈ, ਤੁਹਾਡੇ ਵੱਡੇ ਅਦਾਰਿਆਂ ਦੇ ਵਿੱਚ ਕੋਈ ਡਾਇਰੈਕਟਰ ਹੈ, ਕੋਈ ਮੈਨੇਜਰ ਹੈ, ਉਹ ਸਾਰੇ ਆਰਐਸਐਸ ਨੇ ਆਪਣੇ ਬੰਦੇ ਬਿਠਾਤੇ ਆ। ਉਹ ਤੁਹਾਡੀ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਲੈ ਕੇ ਆਇਆ, ਨਵੀਂ ਸਿੱਖਿਆ ਨੀਤੀ ਲੈ ਕੇ ਆਇਆ, ਉਹਦੇ ਤਹਿਤ ਤੁਹਾਡਾ ਇਤਿਹਾਸ ਵੀ ਬਦਲਣਗੇ, ਤੁਹਾਡੀ ਬੋਲੀ ਨੂੰ ਵੀ ਮਾਰਨਗੇ, ਤੁਹਾਡੀ ਸੱਭਿਅਤਾ ਨੂੰ ਵੀ ਮਾਰਨਗੇ। ਅਸੀਂ ਤਾਂ ਸੁੱਤੇ ਪਏ ਆ, ਉਹਦੀ ਟੰਗ ਫੜ ਲਈ, ਉਹਦੀ ਬਾਂਹ ਫੜ ਲਈ। ਅਸੀਂ ਬੌਕਰ ਵਾਲੇ ਆ, ਅਸੀਂ ਪੰਜੇ ਵਾਲੇ ਆ, ਅਸੀਂ ਤੱਕੜੀ ਵਾਲੇ ਆ, ਅਸੀਂ ਫੁੱਲ ਵਾਲੇ ਆ। ਕਦੇ ਪੰਜਾਬ ਵਾਲੇ ਵੀ ਹੋ ਜਾਓ। ਕੱਲ ਲੁਧਿਆਣੇ ਗਲਾਡਾ ਦਫ਼ਤਰ ਮੂਹਰੇ ਧਰਨਾ ਲੱਗਿਆ, ਮੈਂ ਬੋਲ ਪਿਆ। ਮੈਂ ਕਿਹਾ ਵੀਹ ਸੌ ਪੰਜ ਦੇ ਵਿੱਚ ਧੌਲਾ ਫੈਕਟਰੀ ਲੱਗੀ, ਟਰਾਈਡੈਂਟ ਫੈਕਟਰੀ ਧੌਲੇ ਬਰਨਾਲੇ, ਸਰਕਾਰ ਸੀ ਕਾਂਗਰਸ ਦੀ, ਲੋਕਾਂ ਦੇ ਗੋਲੀਆਂ ਮਾਰੀਆਂ ਪੁਲਿਸ ਨੇ ਉੱਥੇ, ਕਈ ਕਿਸਾਨ ਜ਼ਖਮੀ ਹੋਏ, ਲੱਤਾਂ ਬਾਹਾਂ ਤੋੜ ਕੇ ਕਿਸਾਨ ਡਾਂਗਾਂ ਮਾਰ ਦੋ ਸੌ ਢਾਈ ਸੌ ਕਿੱਲਾ ਅਕਵਾਇਰ ਕੀਤਾ। ਮੈਂ ਸਰਕਾਰ ਕਿਹਦੀ ਸੀ? ਕਾਂਗਰਸ ਦੀ। ਉਹਦੇ ਕਾਂਗਰਸ ਨੂੰ ਮਿਰਚਾਂ ਲੱਗ ਗਈਆਂ। ਮੈਂ ਕਿਹਾ ਵੀਹ ਸੌ ਤੇਰਾਂ ਚ ਲੈਂਡ ਐਕੁਜੀਸ਼ਨ ਐਕਟ ਆਇਆ, ਲੈ ਕੇ ਕੌਣ ਆਇਆ? ਬਾਦਲ। ਉਹਦੇ ਬਾਦਲਾਂ ਨੂੰ ਚੜ੍ਹ ਗਈ ਸੁੰਡੀ, ਲੈ ਇਹ ਸਾਡੇ ਖਿਲਾਫ ਬੋਲੀ ਜਾਂਦਾ। ਮੈਂ ਕਿਹਾ ਮੈਂ ਗਲਤ ਕੀ ਬੋਲਿਆ ਦੱਸੋ? ਅੱਜ ਵੀ ਅਸੀਂ ਆਏ ਆ। ਉਸ ਜੋਧਾ ਪਿੰਡੀ ਮੈਨੂੰ ਪਤਾ ਲੱਗਿਆ, ਕਹਿੰਦੇ ਬਾਈ ਸਾਡੇ ਪਿੰਡ ਦਾ ਤਾਂ ਨਹੀਂ ਆਏ, ਇਹ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਬੰਦੇ ਆ। ਉਹ ਮੈਂ ਕਿਹਾ ਮੈਂ ਤਾਂ ਪਾਰਟੀ ਵਾਲਾ ਨਹੀਂ, ਮੈਂ ਠੱਪਾ ਤਾਂ ਹੈ ਨਹੀਂ ਕੋਈ ਵੀ ਮੈਂ ਕਾਂਗਰਸੀ ਆ, ਮੈਂ ਅਕਾਲੀ ਆ, ਮੈਂ ਬੌਕਰ ਵਾਲਾ ਜਾਂ ਮੈਂ ਦੂਜਾ ਤੀਜਾ ਆ। ਤੁਸੀਂ ਰੱਬ ਵਰਗੇ ਲੋਕ ਆ, ਤੁਹਾਨੂੰ ਹਜ਼ਮ ਨਾਲ ਜਾਣ ਕੇ ਕਹਿੰਦੇ ਆ। ਸਾਰੀਆਂ ਪਾਰਟੀਆਂ ਵਾਲੇ ਹੱਥ ਕੱਢਦੇ ਆ, ਸਾਡੇ ਨਾਲ ਆ ਜਾ, ਬੋਲ ਕੀ ਲੈਣਾ, ਮੰਤਰੀ ਬਣਾ ਦਿਆਂਗੇ। ਮੈਂ ਕਿਹਾ ਨਹੀਂ ਯਾਰ, ਜਿੱਤਣਾ ਹੋਇਆ ਤਕਦੀਰ ਜਿੱਤ ਜੂ, ਕਿਰਦਾਰ ਮਾਰ ਕੇ ਨਹੀਂ, ਨਾ ਅੱਜ ਨਾ ਕੱਲ, ਨਹੀਂ ਤਾਂ ਨਾ ਸਹੀ। ਸਾਡੇ ਕਿਹੜਾ ਪਿਓ ਦਾਦੇ ਇੱਥੇ ਐਮਐਲਏ ਬਣਦੇ ਰਹੇ ਆ, ਤਾਂ ਆਮ ਸਧਾਰਨ ਪਰਿਵਾਰਾਂ ਚ ਉੱਠ ਕੇ ਆਏ ਆ, ਸਾਡਾ ਤਾਂ ਮੈਂਬਰ ਨਹੀਂ ਬਣਿਆ ਕੋਈ।
ਆਂਦਲੂ ਪਿੰਡ ਦੀ ਘਟਨਾ, ਆਂਦਲੂ ਨੇੜੇ ਆ ਤੁਹਾਡੇ, ਸੁਣ ਲਈ? ਜ਼ਿੰਮੇਵਾਰ ਕੌਣ ਹੈ ਇਹਨਾਂ ਘਟਨਾਵਾਂ ਦਾ? ਜਿਨ੍ਹਾਂ ਨੇ ਵੋਟਾਂ ਬਣਾਈਆਂ, ਉਹਦਾ ਬਾਅਦ ਜਵਾਈ ਬਣਾ ਕੇ ਰੱਖਦੇ ਆ ਵੀ ਆ ਜਾਓ। ਕਿੰਨੇ ਪਿੰਡਾਂ 'ਚ ਬਣੀਆਂ? ਗੁੱਸਾ ਨਾ ਕਰੋ ਮੇਰੀ ਗੱਲ ਦਾ, ਸੱਚਾਈ ਹੈ ਇਹ। ਮੈਨੂੰ ਕਈ ਸਾਲ ਹੋ ਗਏ ਪਿੰਡ ਦੇ ਨੂੰ ਵੀ ਡੈਮੋਗ੍ਰਾਫੀ ਬਦਲ ਗਈ, ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ। ਦਸ ਲੱਖ ਵੋਟ ਬਣ ਗਈ ਤੁਹਾਡੇ ਇਕੱਲੇ ਲੁਧਿਆਣੇ 'ਚ। ਯੂਪੀ ਬਿਹਾਰ ਦੀ ਚਾਲੀ ਬਿਆਲੀ ਕਰੋੜ ਆਬਾਦੀ ਆ ਦੋ ਸੂਬਿਆਂ ਦੀ। ਜੇ ਦੋ ਕਰੋੜ ਬੰਦਾ ਵੀ ਇੱਥੇ ਆ ਕੇ ਵੋਟ ਬਣਾ ਕੇ ਬਹਿ ਗਿਆ, ਕਿੱਥੇ ਜਾਓਗੇ? ਤੁਹਾਡੇ ਮੈਂਬਰ, ਸਰਪੰਚ, ਐਮਐਲਏ, ਮੰਤਰੀ, ਮੁੱਖ ਮੰਤਰੀ ਕੌਣ ਬਣੂਗਾ? ਅਗਲੇ ਸਾਲ ਮਰਦਮਸ਼ੁਮਾਰੀ ਹੋਣੀ ਹੈ ਛੱਬੀ 'ਚ, ਤੁਹਾਡੀ ਗਿਣਤੀ ਘਟ ਜਾਣੀ ਹੈ। ਕੱਲਾ ਕੱਲਾ ਜਵਾਕ ਜੰਮ ਲਿਆ, ਬਾਹਰ ਨੂੰ ਭੇਜਤਾ। ਉੱਤਰਾਖੰਡ ਨੇ ਕਾਨੂੰਨ ਬਣਾਇਆ ਤਿੰਨ ਮਹੀਨੇ ਪਹਿਲਾਂ ਵੀ ਬਾਹਰਲਾ ਬੰਦਾ ਕੋਈ ਵੀ ਆ ਕੇ ਇੱਥੇ ਜਿਹੜੀ ਐਗਰੀਕਲਚਰ ਲੈਂਡ ਹੈ, ਵਾਹੀਯੋਗ ਜ਼ਮੀਨ ਲੈ ਨਹੀਂ ਸਕਦਾ। ਇਹ ਕਾਨੂੰਨ ਆ ਉੱਥੇ। ਉੱਨੀ ਸੌ ਬਹੱਤਰ ਤਿਹੱਤਰ ਦਾ ਕਾਨੂੰਨ ਆ ਰਾਜਸਥਾਨ ਦਾ, ਉੱਨੀ ਸੌ ਛਿਹੱਤਰ ਦਾ ਕਾਨੂੰਨ ਆ ਹਿਮਾਚਲ ਦਾ। ਤੁਸੀਂ ਹਿਮਾਚਲ 'ਚ ਨੌਕਰੀ ਲਈ ਅਪਲਾਈ ਨਹੀਂ ਕਰ ਸਕਦੇ, ਲੈਣੀ ਦੂਰ ਦੀ ਗੱਲ ਹੈ, ਜ਼ਮੀਨ ਨਹੀਂ ਲੈ ਸਕਦੇ। ਤੇ ਪੰਜਾਬ 'ਚ ਕਾਨੂੰਨ ਕਿਉਂ ਨਹੀਂ ਬਣ ਸਕਦਾ ਬਈ? ਸਾਡੇ ਬੰਦੇ ਸਰਪੰਚ ਮੈਂਬਰ ਬਣਨ ਦੇ ਮਾਰੇ ਆਪਦੀਆਂ ਜੜ੍ਹਾਂ ਪੱਟੀ ਜਾਂਦੇ ਆ। ਸਾਡਾ ਵਿਰੋਧ ਕੋਈ ਨਹੀਂ ਕਿਸੇ ਨਾਲ, ਕੋਈ ਆਵੇ ਜੀ ਸਦਕੇ ਆਵੇ, ਕੰਮ ਕਰੇ। ਸਾਡੇ ਬੰਦੇ ਵੀ ਬਾਹਰ ਜਾਂਦੇ ਆ, ਪਰ ਜੇ ਸਾਡੀ ਗਿਣਤੀ ਘਟ ਗਈ ਤੇ ਆਪਾਂ ਖੜਾ ਕਿੱਥੇ? ਤੇਜਾ ਸਿੰਘ ਇਸ ਪਿੰਡ ਦਾ, ਤੇਜਾ ਸਿੰਘ ਅਮਰੀਕਾ ਰਹਿੰਦੇ ਆ, ਜਾਣਦੇ ਹੋ ਤੇਜਾ ਸਿੰਘ? ਉਹ ਮੇਰਾ ਬੇਲੀ ਆ ਮੁੰਡਾ ਰਵੀ, ਅਮਰੀਕਾ ਰਹਿੰਦਾ, ਉਹਦਾ ਫੋਨ ਆ, ਕਹਿੰਦਾ ਬਾਈ ਮੇਰਾ ਮਾਮਾ ਤੇਜਾ ਸਿੰਘ ਅਮਰੀਕਾ। ਬਾਈ ਸਾਰੇ ਸਾਰੇ ਹੀ ਵਗ ਗਏ, ਆਉਣਗੇ ਮੁੜ ਮੁੜ ਕੇ ਬਾਈ। ਹਾਂ, ਜ਼ਮੀਨ ਜਮੂਨ,
ਉਹਨਾਂ ਦੀ ਵਿੱਚ ਆਈ ਹੈ ਲੈਂਡ ਪੂਲਿੰਗ ਚ।
ਘਰ,
ਆਹ ਘਰ ਹੀ ਹੈ ਜੀ, ਬੈਕ ਸਾਈਡ ਤੇ ਉਹਦੇ।
ਕੋਠੀ ਪਾਉਣ ਦਾ ਰਹਿਣਾ ਤਾਂ ਹੈ ਨਹੀਂ ਕਿਸੇ ਨੇ।
ਉਹ ਬੈਕ ਸਾਈਡ ਤੇ, ਉਹ ਜਾਮਣੀ ਕਲਰ ਦੀ ਹੈ।
ਹੈਂ, ਕੋਠੀ ਕਿਹਦੀ ਖਾਤਰ ਪਾ ਰਹੇ ਆ?
ਉਹਨਾਂ ਦੀ ਜ਼ਮੀਨ ਲੈਂਡ
ਜ਼ਮੀਨ ਸਾਰੀ ਆ ਗਈ ਉਹਨਾਂ ਦੀ, ਜ਼ਮੀਨ ਸਾਰੀ ਆ ਗਈ ਲੈਂਡ।
ਹੈਂ, ਉਹਨਾਂ ਨੂੰ ਕੀ ਆ, ਉਹਨਾਂ ਦਾ ਰਹਿਣਾ ਬਾਈ, ਆ ਗਈ ਨਾ ਆ ਗਈ। ਉਹ ਪਹਿਲੇ ਮੁਲਕਾਂ ਚੁੱਕੀ ਬੈਠਾ, ਮਾੜਾ ਰੇਟ ਵਧੇ ਵੇਚ ਕੇ ਲੱਗ ਗਏ। ਯਾਰ ਮੈਨੂੰ ਇਹ ਗੱਲ ਸਮਝ ਨਹੀਂ ਲੱਗਦੀ, ਦੱਸੋ, ਧਿਆਨ ਨਾਲ ਸੁਣਿਓ। ਗੁਰੂ ਗੋਬਿੰਦ ਸਿੰਘ ਦੀ ਲੜਾਈ ਸੀ ਜਿਹੜੀ, ਉਹ ਕਿਹੜੀ ਗੱਲ ਪਿੱਛੇ ਸੀ, ਦੱਸੋ?
ਜ਼ੁਲਮ ਖਰਾਬ ਸੀ ਜ਼ਿਆਦਾ।
ਉਹ ਪਛਾਣ ਦੀ। ਉਹ ਕਹਿੰਦੇ ਸੀ ਤੂੰ ਆਪਣੀ ਪਛਾਣ ਖਤਮ ਕਰ, ਸਾਡੇ ਚ ਆ। ਉਹ ਕਹਿੰਦੇ ਨਹੀਂ, ਸਾਡੀ ਅੱਡਰੀ ਵੱਖਰੀ ਪਛਾਣ ਆ, ਸਾਡੇ ਆਪਣੇ ਸਿਧਾਂਤ ਆ, ਆਪਣੇ ਅਸੂਲ ਹੈ, ਇਹਦੇ ਜਿਵਾਂਗੇ, ਆਪਣੀ ਪਛਾਣ ਨੂੰ ਕਾਇਮ ਰੱਖਾਂਗੇ। ਪਛਾਣ ਨੂੰ ਜਿਉਂਦਾ ਰੱਖਣ ਲਈ ਜ਼ੁਲਮ ਦੇ ਖਿਲਾਫ ਲੜਦਿਆਂ ਨੇ ਪੂਰਾ ਪਰਿਵਾਰ ਕੁਰਬਾਨ ਕਰਤਾ। ਕਿਹਦੀ ਖਾਤਰ? ਸਾਡੀ ਖਾਤਰ। ਉਹਨਾਂ ਨੇ ਕੁਰਬਾਨ ਕੀਤਾ ਪਰਿਵਾਰ, ਅੱਜ ਆਪਾਂ ਤਾਂ ਜਿਉਂਦੇ ਹਾਂ ਜੇ ਦੁਨੀਆ 'ਚ ਸਾਡਾ ਕੋਈ ਨਿਸ਼ਾਨ ਹੈ। ਸਾਡੇ ਬੰਦੇ ਡਾਲਰਾਂ ਪਿੱਛੇ ਸਾਰਾ ਕੁਝ ਹੀ ਖਤਮ ਕਰੀ ਜਾਂਦੇ ਆ। ਨਿਸ਼ਾਨ ਰਹਿਣਗੇ ਬਾਹਰਲੇ ਮੁਲਕਾਂ 'ਚ ਜਾ ਕੇ? ਰਹਿਣਗੇ?
ਹੁਣ ਕੱਲ ਮੈਨੂੰ ਕੈਨੇਡਾ ਤੋਂ ਫੋਨ ਆਇਆ ਇੱਕ ਬੰਦੇ ਦਾ, ਕਹਿੰਦਾ ਬਾਈ ਮੈਨੂੰ ਫੋਨ ਆਇਆ ਕਿਸੇ ਗੈਂਗਸਟਰ ਦਾ ਵੀ ਦੋ ਲੱਖ ਡਾਲਰ ਦੇ ਤੇ ਨਹੀਂ ਮਾਰ ਦਿਆਂਗੇ। ਮੈਂ ਕਿਹਾ ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ, ਲੈ ਲਓ ਦਾਣੇ ਜਾ ਕੇ ਜਾਣਾ। ਇੱਥੋਂ ਭੱਜ ਜਾਣਗੇ, ਸਿਸਟਮ ਨਹੀਂ ਠੀਕ ਯਾਰ, ਮਾਹੌਲ ਨਹੀਂ ਠੀਕ ਯਾਰ। ਤੇ ਗਾਹਾਂ ਮਾਹੌਲ ਹੈਗਾ ਕੈਨੇਡਾ ਅਮਰੀਕਾ ਨਸ਼ਾ ਕਿੰਨਾ ਦੱਸੋ ਜਾ ਕੇ ਪੁੱਛੋ, ਤੁਹਾਡੇ ਰਿਸ਼ਤੇਦਾਰ ਗਏ ਹੋਣੇ, ਕੋਈ ਸੱਜਣ ਬੇਲੀ ਗਿਆ ਹੋਣਾ, ਕਿੰਨਾ ਨਸ਼ਾ ਸਾਡੇ ਨਾਲੋਂ ਹਜ਼ਾਰ ਗੁਣਾ ਜ਼ਿਆਦਾ ਲੀਗਲ ਹੈ। ਇੱਥੋਂ ਭੱਜ ਤੁਰਦੇ ਆ ਵੀ ਯਾਰ ਨਹੀਂ ਨਹੀਂ ਇੱਥੇ ਮਾਹੌਲ ਨਹੀਂ, ਸਿਸਟਮ ਨਹੀਂ, ਜਵਾਕ ਪੜਾਵਾਂਗੇ। ਕੈਨੇਡਾ ਅਮਰੀਕਾ ਦੇ ਵਿੱਚ ਤਾਂ ਬੰਦਾ ਮਾਰਿਆ ਜਿਹੋ ਜਿਹਾ ਕੁੱਤਾ ਮਾਰਤਾ ਇੱਕ ਬਰਾਬਰ ਹੈ। ਜੇ ਇੱਧਰ ਕੁੱਤਾ ਮਾਰਦੇ ਕੋਈ ਪੁੱਛ ਗਿੱਛ ਨਹੀਂ, ਇੱਧਰ ਬੰਦਾ ਮਾਰਦੇ ਕੋਈ ਪੁੱਛਦਾ ਨਹੀਂ। ਤਾਂ ਫਿਰ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਿਵੇਂ ਹੋਏ? ਸਾਨੂੰ ਕੀ ਹੱਕ ਆ ਮਗਰ ਸਿੰਘ ਕੌਰ ਲਾਉਣ ਦਾ, ਜਦੋਂ ਅਸੀਂ ਉਹਦੇ ਸਿਧਾਂਤਾਂ ਤੇ ਖੜੇ ਹੀ ਨਹੀਂ ਉਹਨਾਂ ਦੇ ਤੇ ਨਿਭਾ ਨਿਭਾਈ ਨਹੀਂ ਗੱਲ ਇਹ ਆਪਣੀ। ਸੋ ਗੱਲਾਂ ਬਹੁਤ ਆ, ਅਸੀਂ ਅਗਲੇ ਪਿੰਡਾਂ 'ਚ ਵੀ ਜਾਣਾ। ਹੁਣ ਤਾਂ ਗੱਲ ਇੱਕੋ ਸਾਡੇ ਪੱਲੇ ਲੜ ਬੰਨ ਲਓ ਮੇਰਾ ਵੀਰ, ਦੁਨੀਆ ਤੋਂ ਆਪਾਂ ਸਭ ਨੇ ਤੁਰ ਜਾਣਾ, ਜਾਂ ਸਾਰਿਆਂ ਨੇ ਬਾੜ ਮੁਕਾ ਕੇ ਆਪੋ ਆਪਣੀ ਸਭ ਨੇ ਚਲੇ ਜਾਣਾ, ਸਾਡੇ ਪਹਿਲਾਂ ਵਾਲੇ ਚਲੇ ਗਏ ਆ। ਜਾਣ ਤੋਂ ਪਹਿਲਾਂ ਯਾਰ ਇਹ ਆਉਣ ਵਾਲੀਆਂ ਨਸਲਾਂ ਲਈ ਇਸ ਸੱਭਿਅਤਾ ਨੂੰ ਜਿਉਂਦੇ ਛੱਡੋ, ਨਹੀਂ ਫਿਰ ਉਹ ਨਾ ਹੋਵੇ ਕਿਤੇ ਜਿਵੇਂ ਹੜੱਪਾ ਸੱਭਿਅਤਾ ਹੋਈ ਹੈ, ਮਹਿੰਜੋਦੜੋ ਸੱਭਿਅਤਾ ਹੋਈ ਹੈ, ਉਹਦੇ ਬਾਰੇ ਹੁਣ ਪੜ੍ਹਿਆ ਜਾਂਦਾ ਕਿਤਾਬਾਂ ਦੇ ਵਿੱਚ ਵੀ ਇੱਥੇ ਕੋਈ ਲੋਕ ਆ।